ਮੈਂ 1995-96 ਤੋਂ ਖੇਡਦਾ। ਪਹਿਲਾਂ ਨੈਸ ਸਟਾਈਲ ਖੇਡੀ ਹੈ ਮੈਂ 5-6 ਸਾਲ, ਉਸ ਤੋਂ ਬਾਅਦ 2001 ਤੋਂ ਸਰਕਲ ਸਟਾਈਲ ਸ਼ੁਰੂ ਕੀਤੀ ਹੈ ਖੇਡਣੀ। ਕਬੱਡੀ ਸਾਡੇ ਐਕਚੁਅਲੀ ਪਹਿਲਾਂ ਪਿੰਡਾਂ 'ਚ ਜਿੱਦਾਂ ਹਰ ਇੱਕ ਪਿੰਡ 'ਚ ਕਬੱਡੀ ਖੇਡਦਾ, ਸਾਡੇ ਪਿੰਡ ਦੀ ਟੀਮ ਵਧੀਆ ਹੁੰਦੀ ਸੀ। ਪਹਿਲਾਂ ਵੇਟ ਵਾਲੇ ਖੇਡਦੇ ਸੀ, 62 ਓਪਨ 57 ਵਾਲੇ, ਉਹਦੇ ਬਸ ਦੇਖ ਕੇ ਅਸੀਂ ਵੀ ਲੱਗੇ ਖੇਡਣ।
ਪਿੰਡ 'ਚੋਂ ਸ਼ੁਰੂ ਕੀਤੀ?
ਹਾਂ, ਪਿੰਡ ਤੋਂ ਸ਼ੁਰੂ ਕੀਤੀ ਹੈ। ਪਹਿਲਾਂ ਮੈਂ ਪਿੰਡ ਓਪਨ ਖੇਡਿਆ ਘੱਗੇ 'ਚ, ਅਤੇ ਵੈਸੇ ਮੇਰਾ ਪਿੰਡ ਦੇਦਨਾ ਘੱਗੇ ਦੇ ਨਾਲ ਹੀ 2 ਕਿਲੋਮੀਟਰ, ਉਹਦੇ ਕਰਕੇ ਸ਼ੁਰੂਆਤ ਹੋ ਗਈ ਖੇਡਣ ਦੀ। ਪਹਿਲਾਂ ਮੈਂ ਨੈਸ ਸਟਾਈਲ ਖੇਡਦਾ ਸੀ, ਜਦੋਂ ਮੇਰਾ ਕੋਚ ਸੀ ਸ਼ੇਰ ਸਿੰਘ ਸੀ, ਪਟਿਆਲੇ ਮਲਟੀਪਰਪਸ ਸਕੂਲ 'ਚ ਪੜ੍ਹਾਉਂਦਾ ਸੀ ਸਾਨੂੰ। ਉਦੋਂ ਬਾਅਦ ਦੇਵੀ ਦਿਆਲ, ਉਦੋਂ ਬਾਅਦ ਹੁਣ ਸੁਰਿੰਦਰਪਾਲ ਟੋਨੀ ਹੈ, ਕਾਲਖ ਅਕੈਡਮੀ ਦਾ ਸਾਡਾ ਪ੍ਰਧਾਨ ਹੈ, ਫੈਡਰੇਸ਼ਨ ਦਾ ਵੀ ਪ੍ਰਧਾਨ ਹੈ, ਉਹ ਸਾਡਾ ਕੋਚ ਹੈ। ਇੰਡੀਆ 'ਚ ਕਾਫੀ ਜਲੰਧਰ ਕੱਪ ਅਸੀਂ ਜਿੱਤੇ ਹਾਂ 3 ਵਾਰ ਫਸਟ, ਸਭ ਤੋਂ ਜ਼ਿਆਦਾ ਅਸੀਂ ਜਿੱਤਿਆ ਜਲੰਧਰ ਕੱਪ, ਲੁਧਿਆਣੇ 2 ਵਾਰ, ਕਾਲਖ ਅਤੇ ਮਾਨੂਪੁਰ ਕੱਪ ਹੋਇਆ ਜਿਹੜਾ ਸਮਰਾਲੇ, ਉਹ ਵੀ ਅਸੀਂ ਜਿੱਤੇ ਕਈ ਵਾਰ। ਯਾਨੀ ਕਿ ਵਧੀਆ ਹੋਇਆ ਇੰਡੀਆ ਦੇ ਵਿੱਚ ਟੂਰਨਾਮੈਂਟ, ਵਧੀਆ ਖੇਡੇ। ਹੁਣ ਤੱਕ ਭਾਜੀ ਤਕਨੀਕ ਵੱਖਰੀ ਹੋ ਗਈ, ਉਦੋਂ ਤੋਂ ਬਾਅਦ ਪਲੇਅਰ ਵੀ ਜ਼ਿਆਦਾ ਹੋ ਗਏ। ਪਹਿਲਾਂ ਪਲੇਅਰ ਵੀ ਘੱਟ ਹੁੰਦੇ ਸੀ, ਯਾਨੀ ਕਿ ਟਾਮਾ ਟਾਮਾ ਉੱਠਦਾ ਹੁੰਦਾ ਸੀ। ਉਹ ਤੋਂ ਬਾਅਦ ਹੁਣ ਪਲੇਅਰਾਂ ਕਰਕੇ ਥੋੜ੍ਹੀ ਫਾਸਟ ਵੀ ਹੋ ਗਈ ਕਬੱਡੀ। ਬਾਹਰ ਮੈਂ 2003 ਚ ਆਇਆ ਪਹਿਲੇ ਸਾਲ ਇੰਗਲੈਂਡ, ਉਦੋਂ 6 7 ਇੰਗਲੈਂਡ ਹੀ ਖੇਡਿਆ, 7 6 ਦੇ ਵਿੱਚ ਵਰਲਡ ਕੱਪ ਖੇਡਣ ਆਇਆ ਸੀ ਟੋਰਾਂਟੋ, ਅਮਰੀਕਾ ਵੱਲੋਂ ਖੇਡੇ ਤੇ ਅਸੀਂ ਫਸਟ, ਤੇ ਉਦੋਂ ਬਾਅਦ ਮੈਂ 8 ਚ ਫੇਰ ਆਇਆ ਕੈਨੇਡਾ, ਹੁਣ ਜਾਂ 10 ਚ ਆਇਆ। ਸਭ ਨਾਲੋਂ ਵਧੀਆ ਕਬੱਡੀ ਮੈਨੂੰ ਇੰਗਲੈਂਡ ਦੀ ਲੱਗੀ, ਕਿ ਇੰਗਲੈਂਡ ਮੈਂ ਪਹਿਲੀ ਵਾਰ ਇੰਗਲੈਂਡ ਗਿਆ ਸੀ, ਉੱਥੇ ਦਿਲ ਵੀ ਲੱਗ ਗਿਆ ਜ਼ਿਆਦਾ, ਖੇਡਿਆ ਵੀ 4-5 ਸਾਲ ਇੰਗਲੈਂਡ 'ਚ, ਲੋਕ ਵੀ ਲਾਈਕ ਕਰਦੇ ਨੇ, ਵੈਸੇ ਇੱਥੇ ਵੀ ਲਾਈਕ ਕਰਦੇ ਨੇ, ਇੱਦਾਂ ਦੀ ਗੱਲ। ਪਹਿਲੇ ਦਿਨ ਬਸ ਰੇਡ ਪਾਉਣ ਲੱਗ ਗਏ, ਰੇਡ ਵਧੀਆ ਲੱਗਣ ਲੱਗ ਗਈ। ਬਾਕੀ ਰੇਡ ਔਰ ਜਾਫੀ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਰੇਡਰ ਨੂੰ ਥੋੜ੍ਹਾ ਜ਼ਿਆਦਾ ਪ੍ਰੈਕਟਿਸ ਵਗੈਰਾ ਕਰਨੀ ਪੈਂਦੀ ਹੈ, ਹਾਰਡ ਹੈ ਕਬੱਡੀ ਰੇਡਰ ਵਾਸਤੇ, ਜਾਫੀ ਦੀ ਥੋੜ੍ਹੀ ਜਿਹੀ ਘੱਟ ਹੈ। ਜਾਫੀ ਜੇ ਇੱਕ ਜੱਫਾ ਲਾ ਦੇ ਬੱਲੇ ਬੱਲੇ ਹੈ, ਰੇਡਰ ਨੂੰ ਜੇ 20 ਦੇ ਵਿੱਚੋਂ ਇੱਕ ਲੱਗ ਗਏ ਤਾਂ ਅਗਲਾ ਕਹਿੰਦਾ ਰੇਡਰ ਡਾਊਨ ਹੈ। ਇੱਦਾਂ ਵਧੀਆ ਵੈਸੇ ਰੇਡ ਪਾਉਣੀ ਵੀ। ਸਾਨੂੰ ਵੈਸੇ ਇੰਡੀਆ ਵਾਲੀ ਵਧੀਆ ਮਿੱਟੀ 'ਤੇ ਕਬੱਡੀ ਖੇਡਣੀ, ਕੋਈ ਸੱਟ ਸੁੱਟ ਘੱਟ ਹੈ ਜਾਂ ਸਲਿੱਪਰੀ ਵੀ ਨਹੀਂ ਹੁੰਦੀ ਉੱਥੇ, ਜੇ ਮੀਂਹ ਮੂੰਹ ਮਾੜਾ ਮੋਟਾ ਪੈ ਜੇ, ਜਿੱਦਾਂ ਘਾਹ ਦੇ ਉੱਤੇ ਪਹਿਲੇ ਮੈਚ ਹੁੰਦੇ ਨੇ ਉਹਨਾਂ 'ਤੇ ਸਲਿੱਪਰੀ ਹੋ ਜਾਂਦੀ ਹੈ, ਪਲੇਅਰਾਂ ਦੇ ਸੱਟਾਂ ਸੁੱਟਾਂ ਵੀ ਜ਼ਿਆਦਾ ਲੱਗਦੀਆਂ ਥੋੜ੍ਹੀਆਂ ਜਿਹੀਆਂ। ਇੰਡੀਆ ਵਾਲੀ ਥੋੜ੍ਹੀ ਬੈਸਟ ਹੈ ਘਾਹ ਰੇਤੇ ਦੇ ਉੱਤੇ। ਜਿੱਦਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਕੈਡਮੀਆਂ ਖੁੱਲ੍ਹ ਗਈਆਂ, ਕੋਚ ਵੀ ਨੇ ਇੱਥੇ ਵੀ ਵਧੀਆ ਟ੍ਰੇਨਰ ਹੈਗੇ ਨੇ। ਬੱਚੇ ਨੂੰ ਪਹਿਲਾਂ ਸਪੀਡ ਵਰਕ ਕਰਾਉਣਾ, ਹਾਰਡ ਵਰਕ ਥੋੜ੍ਹਾ ਕਰਾਉਣਾ, ਉਦੋਂ ਬਾਅਦ ਫਿਰ ਬੰਦੇ ਦੀ ਗੇਮ ਸਟਾਰਟ ਹੁੰਦੀ ਹੈ, ਜਦੋਂ ਹੱਡ ਪੈਰ ਪੱਕੇ ਹੋ ਜਾਂਦੇ ਨੇ। ਜੇ ਪਹਿਲਾਂ ਲੱਗ ਜਾਂਦੇ ਥੋੜ੍ਹੀ ਜਿਹੀ ਆਪਣੀ ਪ੍ਰੋਬਲਮ ਵੀ ਆ ਜਾਂਦੀਆਂ ਨੇ। ਵੈਸੇ ਮੇਰੇ ਇੰਜਰੀ ਹੋਈ ਸੀ ਇੰਡੀਆ ਤੋਂ, ਮੈਂ ਆਪਰੇਸ਼ਨ ਕਰਾ ਕੇ ਆਇਆ ਸੀ, ਫਿਰ ਵੀ ਵੈਸੇ ਠੀਕ ਰਿਹਾ ਮੇਰਾ ਗੋਡਾ, ਯਾਨੀ ਕਿ ਇੰਨੀ ਤਕਲੀਫ ਨਹੀਂ ਦਿੱਤੀ। ਥੋੜ੍ਹੀ ਮੋਟੀ ਤਕਲੀਫ ਹੁੰਦੀ ਹੈ, ਚੱਲ ਇੰਨੀਆਂ ਤਾਂ ਲੱਗਦੀਆਂ ਰਹਿੰਦੀਆਂ ਨੇ ਸੱਟਾਂ। ਇੱਧਰ ਉੱਤੇ ਤਾਂ ਰੱਬ ਦਾ ਨਾਂ ਹੀ ਹੈ। ਹੁਣ ਜਿੱਦਾਂ ਵਰਲਡ ਕੱਪ ਕਰਾਇਆ ਬਾਦਲ ਸਾਹਿਬ ਨੇ, ਬਹੁਤ ਵਧੀਆ ਹੋਇਆ। ਜਿਹੜੇ ਸਾਨੂੰ ਲੇਡੀਜ਼ ਵਗੈਰਾ ਜਾਣਦੇ ਵੀ ਨਹੀਂ ਸੀ, ਉਹ ਕਬੱਡੀ ਦੀਆਂ ਗੱਲਾਂ ਲੱਗੇ ਕਰਨ, ਜਨਾਨੀਆਂ ਵਗੈਰਾ ਸਾਰੀਆਂ, ਯਾਨੀ ਕਿ ਪਿਆਰ ਕਰਨ ਲੱਗੇ ਕਬੱਡੀ ਨੂੰ। ਟੀਵੀ ਦੇ ਮੀਡੀਆ ਨੇ ਇੰਨਾ ਚੱਕਤਾ ਕਬੱਡੀ ਨੂੰ ਵੀ ਹਰ ਇੱਕ ਲੋਕ ਕਹਿੰਦਾ ਮੈਂ ਕਬੱਡੀ ਖੇਡਾਂ। ਸ਼ਹਿਰਾਂ ਵਿੱਚ ਵੀ ਆਪਣੇ ਬੱਚਿਆਂ ਨੂੰ ਲੱਗੇ ਲੋਕ ਸਿਖਾਉਣ ਵੀ ਕਬੱਡੀ ਖੇਡਣ, ਸਾਡਾ ਨਾਂ ਹੋਵੇ ਉੱਚਾ, ਮਾਂ ਪਿਓ ਦਾ ਹੋਵੇ। ਬਾਕੀ ਬਿਜ਼ਨਸ ਵੀ ਵਧੀਆ ਕਬੱਡੀ, ਇੱਦਾਂ ਦੀ ਗੱਲ ਨਹੀਂ ਹੈਗੀ, ਪੈਸਾ ਵੀ ਚੰਗਾ ਮਿਲਦਾ। ਕਬੱਡੀ ਦੇ ਸਿਰ 'ਤੇ ਖਾ ਸਕਦਾ ਜੀ, 5-6 ਸਾਲਾਂ ਦੇ ਵਿੱਚ ਵਧੀਆ ਬੰਦਾ ਕਮਾ ਲੈਂਦਾ ਪੈਸੇ। ਬਾਕੀ ਉਹਦਾ ਨਾਂ ਵੀ ਬੰਦਾ ਬਾਕੀ ਗੇੜੇ ਗੂੜੇ ਲੱਗ ਜਾਂਦੇ ਇੱਧਰ ਕੈਨੇਡਾ ਅਮਰੀਕਾ ਆਉਣ ਲੱਗ ਜਾਂਦਾ, ਬੰਦੇ ਦਾ ਰਾਹ ਖੁੱਲ੍ਹ ਜਾਂਦਾ, ਫੇਰ ਵੀ ਆ ਸਕਦਾ ਬਾਅਦ 'ਚ ਜਦੋਂ ਬੰਦਾ ਕਬੱਡੀ ਛੱਡ ਜਾਂਦਾ ਜੇ ਕੰਮ ਕੁੰਮ ਕਰਨਾ ਜਾਂ ਹੋਰ ਕੁਛ ਇੱਦਾਂ ਦਾ ਆ ਸਕਦਾ ਬੰਦਾ। ਹੋਰ ਕੋਈ ਸੁਨੇਹਾ ਵੀ ਪਲੇਅਰਾਂ ਨੂੰ ਕਹਿੰਦੇ ਆ ਬਸ ਮਿਹਨਤ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਠੀਕ ਹੈ, ਗੁੱਡ ਹੈ, ਪ੍ਰੈਕਟਿਸ ਕਰੋ, ਪ੍ਰਮਾਤਮਾ ਭਲੀ ਕਰੂਗਾ।
ਪੂਰੇ ਕਬੱਡੀ ਮੈਚ ਆਨਲਾਈਨ ਦੇਖਣ ਲਈ ਤੁਸੀਂ punjabisports.com ਤੇ ਜਾ ਸਕਦੇ ਹੋ। ਗੋਲਡੀ ਢਿੱਲੋਂ, ਪੰਜਾਬੀ ਸਪੋਰਟਸ।